ਸਿੰਘ ਸ਼ਹੀਦ ਬਾਬਾ ਜੀ ਦਾ।
ਸੱਚਖੰਡ ਵਾਸੀ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨਾਂ ਸਦਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅਤੇ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ।
ਮੋਹਾਲੀ ਦੇ ਗੁਰੂਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਵਿਖੇ ਧੰਨ ਧੰਨ ਬਾਬਾ ਸ਼੍ਰੀ ਅਮਰ ਸ਼ਹੀਦ ਜਥੇਦਾਰ ਹਨੂਮਾਨ ਸਿੰਘ ਜੀ ਦਾ ਜਨਮ ਦਿਨ ਬੜੇ ਹੀ ਹਰਸ਼ੋ ਉਲਾਸ ਨਾਲ ਮਨਾਇਆ ਗਿਆ। 2 ਦਿਨ ਚੱਲੇ ਇਸ ਵਿਸ਼ਾਲ ਸਮਾਗਮ ਦੇ ਵਿੱਚ ਮੋਹਾਲੀ ਅਤੇ ਆਸ-ਪਾਸ ਦੇ ਇਲਾਕੇ ਤੋਂ ਸੰਗਤਾਂ ਭਾਰੀ ਗਿਣਤੀ ਵਿੱਚ ਗੁਰਦੁਆਰਾ ਸਾਹਿਬ ਹੋਈਆਂ ਨਤਮਸਤਕ। ਗੁਰਦੁਆਰਾ ਕਮੇਟੀ ਵੱਲੋਂ ਮਨੁੱਖਤਾ ਦੀ ਸੇਵਾ ਲਈ ਲਗਾਇਆ ਗਿਆ ਵਿਸ਼ੇਸ਼ ਬਲੱਡ ਡੋਨੇਸ਼ਨ ਕੈਂਪ, ਜਿਸ ਵਿੱਚ ਤਕਰੀਬਨ 2000 ਦੇ ਕਰੀਬ ਸੰਗਤਾਂ ਵੱਲੋਂ ਕੀਤਾ ਗਿਆ ਆਪਣਾ ਖੂਨ ਦਾਨ। ਸਮਾਗਮ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਅਤੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਈਆਂ ਸੰਗਤਾਂ।
ਸਜਾਇਆ ਜਾਂਦਾ, ਆਪਾਂ ਫੁੱਲ ਕੋਈ ਵਿਸ਼ੇਸ਼ ਲੈ ਕੇ ਆਉਂਦਾ, ਸੰਗਤ ਲੈ ਕੇ ਆਉਂਦੀ ਹੈ ਜਾਂ ਕੋਈ ਹੁੰਦੀ ਨਹੀਂ, ਬਾਹਰੋਂ ਮੰਗਵਾਉਂਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਦੇ ਜਨਮ ਦਿਹਾੜੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਜਿਹੜੀਆਂ ਵੀ ਇਹ ਸੇਵਾਵਾਂ ਗੀਆਂ, ਸਜਾਵਟ ਦੀਆਂ, ਜ਼ਿਆਦਾਤਰ ਸੰਗਤਾਂ ਆਪਣਾ ਯੋਗਦਾਨ ਪਾਉਂਦੀਆਂ ਨੇ ਇਹਦੇ ਵਿੱਚ। ਜਿਹੜੇ ਵੀ ਮਤਲਬ ਸਮਾਗਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ, ਉਸ ਵਿੱਚ ਵੱਧ ਚੜ੍ਹ ਕੇ ਸੰਗਤਾਂ ਸਹਿਯੋਗ ਦਿੰਦੀਆਂ ਨੇ, ਚਾਹੇ ਫੁੱਲਾਂ ਦੇ ਰੂਪ ਵਿੱਚ ਹੋਣ, ਚਾਹੇ ਲੰਗਰਾਂ ਦੇ ਰੂਪ ਵਿੱਚ ਹੋਣ, ਕਿਸੇ ਵੀ ਤਰ੍ਹਾਂ ਦਾ ਮਤਲਬ ਸੰਗਤਾਂ ਵੱਲੋਂ ਪੂਰੀ ਸਪੋਰਟ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਬੀਬੀ ਦਲੇਰ ਕੌਰ ਖਾਲਸਾ ਜੀ ਅਤੇ ਹੈਂ? ਅਕਾਲ ਤਖਤ ਦੇ ਜਥੇਦਾਰ, ਮੌਜੂਦਾ ਜਥੇਦਾਰ ਭਾਈ ਰਘਬੀਰ ਸਿੰਘ ਜੀ ਹਾਂ, ਉਹ ਵੀ ਇੱਥੇ ਪਹੁੰਚ ਰਹੇ ਨੇ। ਬਾਬਾ ਬੰਤਾ ਸਿੰਘ ਜੀ ਪਹੁੰਚ ਰਹੇ ਹਨ ਤੇ ਹੋਰ ਵੀ ਢਾਡੀ ਜਥੇ ਤੇ ਕਥਾਵਾਚਕ ਪਹੁੰਚ ਰਹੇ ਹਨ। ਸੋ ਸਾਰੇ ਹੀ ਸਮਾਗਮਾਂ ਦੇ ਵਿੱਚ ਸਮੂਲਿਤ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ ਜੀ। ਆਪ ਸਾਰੀਆਂ ਸੰਗਤਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਅਤੇ ਲੱਖ ਲੱਖ ਵਧਾਈਆਂ ਹੋਣ ਜੀ ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਹਨੂਮਾਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜੋ ਇਹ ਸਮਾਗਮ ਖੂਨਦਾਨ ਕੈਂਪ ਲਾਇਆ ਗਿਆ, ਜਨਤਾ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ। ਆਮ ਕਰਕੇ ਅਸੀਂ ਜਿਹੜੇ ਦੂਸਰੇ ਕੈਂਪ ਲਾਈਦੇ ਆ, ਉਹਦੇ ਵਿੱਚ ਬਲੱਡ ਬੈਂਕ ਵਾਲਿਆਂ ਨੂੰ ਕਹਿਣਾ ਪੈਂਦਾ ਵੀ ਖੂਨਦਾਨੀਆਂ ਨੂੰ ਬੁਲਾਇਆ ਜਾਏ। ਇੱਥੇ ਇਹ ਅੱਜ ਹੁਣ 16 ਸੈਕਟਰ ਦੀ ਟੀਮ ਦਾ 3 ਵਜੇ ਤੱਕ ਦਾ ਟਾਈਮ ਸੀ, ਇਹ ਬੰਦ ਕਰਕੇ ਜਾ ਰਹੇ ਕਿ ਸਾਡਾ ਜੋ ਜਿੰਨੀ ਕਲੈਕਸ਼ਨ ਸੀ ਉਹ ਪੂਰੀ ਹੋ ਚੁੱਕੀ ਹੈ।
ਅੱਜ ਇੱਥੇ ਬਲੱਡ ਡੋਨੇਟ ਕਰ ਰਹੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਮਿਲ ਰਹੀ ਹੈ ਜੀ, ਬਾਬਾ ਜੀ ਦਾ ਜਨਮ ਦਿਨ ਹੈ ਜੀ, ਚੰਗਾ ਲੱਗ ਰਿਹਾ ਖੂਨ ਦੇ ਕੇ।
ਹਰ ਸਾਲ ਤਾਂ ਨਹੀਂ ਨਾ, ਪਹਿਲੀ ਵਾਰ?
ਹਰ ਸਾਲ, ਤੀਜਾ ਸਾਲ ਹੈ ਇਸ ਵਾਰ।
ਕਿਵੇਂ ਲੱਗਦਾ, ਉਤਸ਼ਾਹ ਨਜ਼ਰ ਆ ਰਿਹਾ ਬਾਬਾ ਜੀ ਦੇ?
ਬਹੁਤ ਚੰਗਾ ਲੱਗ ਰਿਹਾ, ਸਾਰੇ ਇਕੱਤਰ ਹੋਏ ਵੇ ਸੰਗਤ।
ਸਰਦਾ ਹੈ ਬਾਬਾ ਜੀ ਤੋਂ?
ਬਹੁਤ ਸਰਦਾ ਜੀ।
ਇੱਕ ਚੀਜ਼ ਦੇਖਣ ਤੁਹਾਡੇ ਫਾਦਰ ਸਾਹਿਬ ਵੀ ਬਲੱਡ ਦੇ ਰਹੇ ਆ, ਉਹਨਾਂ ਨੂੰ ਵੇਖ ਵੇਖ ਕੇ ਲੱਗਿਆ ਕਿ ਆਪਣੇ ਆਪ ਨੂੰ ਉਤਸ਼ਾਹ
ਉਹਨੂੰ ਦੇਖ ਕੇ ਲੱਗੇ, ਪ੍ਰੇਰਿਤ ਹੋਏ ਉਹਨੂੰ ਦੇਖ ਕੇ ਜੀ।
ਇਹ ਤੋਂ ਬਾਅਦ ਕਿੰਨੇ ਵਾਰ ਦਿੱਤਾ ਇਸ ਪਹਿਲਾਂ?
ਚੌਥੀ ਪੰਜਵੀਂ ਵਾਰ ਹੈ ਜੀ ਮੇਰਾ, ਤੀਜੀ ਵਾਰ ਇੱਥੇ ਸੋਹਾਣਾ ਸਾਹਿਬ ਜੀ।
ਤੁਸੀਂ ਕਿਸੇ ਵੀ ਕੰਟਰੀ 'ਚ ਜਾਣਾ ਹੈ, ਜੇ ਤੁਸੀਂ ਪੈਕੇਜ ਕਰਦੇ ਹੋ, ਤੁਹਾਡਾ 5 ਤੋਂ 7 ਲੱਖ ਰੁਪਏ ਵੱਧ ਖਰਚਾ ਹੁੰਦਾ ਹੈ। ਪਰ ਜੱਪ ਸਟੱਡੀ ਹਮੇਸ਼ਾ ਇਹੀ ਕਹਿੰਦੀ ਹੈ ਵੀ ਪੈਕੇਜ ਦੇ ਵਿੱਚ ਨਾ ਜਾਓ, ਤੁਸੀਂ ਆਪਣੇ ਪੈਸੇ ਲਾਓ। ਜਿੱਦਾਂ ਹੁਣ ਸਾਡੀ ਕੰਪਨੀ ਹੈ, ਤੁਹਾਡਾ ਇੱਕ ਵੀ ਰੁਪਈਆ ਮਰਨ ਦਾ ਜਾਂ ਫਸਣ ਦਾ ਕੋਈ ਚਾਂਸ ਨਹੀਂ ਹੁੰਦਾ। ਯੂਨੀਵਰਸਿਟੀ ਕਾਲਜ ਦੇ ਵਿੱਚ ਜਦੋਂ ਫੀਸ ਭਰੋਗੇ, ਉਹਦੀ ਗਾਰੰਟੀ ਹੁੰਦੀ ਹੈ। ਤੁਸੀਂ ਫੰਡ ਸ਼ੋਅ ਕਰਦੇ ਹੋ, ਉਹਦੀ ਗਾਰੰਟੀ ਹੁੰਦੀ ਹੈ, ਤੁਹਾਡਾ ਫੰਡ ਹੁੰਦਾ। ਜਿਹੜੇ ਪੈਸੇ ਤੁਸੀਂ ਸਾਨੂੰ ਪ੍ਰੋਸੈਸਿੰਗ ਫੀਸ ਦਿੰਦੇ ਹੋ, ਉਹਦੀ ਵੀ ਗਾਰੰਟੀ ਹੁੰਦੀ ਹੈ। ਸੋ ਤੁਸੀਂ ਕਿਸੇ ਵੀ ਕੰਟਰੀ ਜਾਣਾ ਹੈ, Australia, USA, New Zealand, England, Schengen, ਕਿਸੇ ਵੀ ਕੰਟਰੀ ਜਾਣਾ ਹੈ ਤਾਂ ਤੁਸੀਂ ਹੁਣ ਆਪਣਾ 5 ਤੋਂ 7 ਲੱਖ ਰੁਪਈਆ ਬਚਾ ਸਕਦੇ ਹੋ ਸਟੈਪ ਬਾਏ ਸਟੈਪ ਜੱਪ ਸਟੱਡੀ ਦੇ ਥਰੂ ਵੀਜ਼ਾ ਅਪਲਾਈ ਕਰਕੇ। ਇਹਨਾਂ ਨੰਬਰਾਂ ਤੇ ਫੋਨ ਕਰੋ। ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਨੂੰ ਮਿਲ ਸਕਦੇ ਹੋ। 100% ਵੀਜ਼ਾ ਲੱਗੇਗਾ ਔਰ ਤੁਹਾਡਾ 5 ਤੋਂ 7 ਲੱਖ ਰੁਪਈਆ ਬਚੇਗਾ। ਸਤਿ ਸ਼੍ਰੀ ਅਕਾਲ।